After the constitution Punjab, ਉਹਨਾਂ ਦੀ ਡਿਊਟੀ ਲੱਗੀ ਸੀ ਪ੍ਰਧਾਨ ਜੀ ਦੀ, ਤੁਸੀਂ ਆਪਣੀ ਆਰਗੇਨਾਈਜੇਸ਼ਨ ਖੜੀ ਕਰਨੀ ਹੈ। ਅਸਲੀਅਤ ਵਾਲੀ ਗੱਲ ਹੈ, ਅਸੀਂ ਬੜੀ ਦੇਰ ਦੇ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਹਾਂ, ਲੇਕਿਨ ਇਹ ਪਹਿਲੀ ਵਾਰ ਹੋਣ ਜਾ ਰਿਹਾ ਵੀ ਇੰਨੀ
ਸਾਰਿਆਂ ਨੂੰ ਪਹਿਲਾਂ ਤੇ ਸਾਰੇ ਪ੍ਰੈਸ ਵਾਲੇ ਸਾਡੇ ਸਾਥੀਆਂ ਦਾ, ਸਤਿਕਾਰਯੋਗ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਐਤਵਾਰ ਨੂੰ ਆਪਦੇ ਕੀਮਤੀ ਸਮਾਂ ਕੱਢ ਕੇ ਅੱਜ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ ਆਉਣ ਵਾਲੀ ਗਿਆਰਾਂ ਤਰੀਕ ਨੂੰ, ਆਉਂਦੇ ਐਤਵਾਰ ਨੂੰ, ਅਗਲੇ ਐਤਵਾਰ ਨੂੰ ਜਿਹੜਾ ਸਮਰਾਲੇ ਦੇ ਵਿੱਚ ਹੋਣ ਜਾ ਰਿਹਾ, ਉਹਦੇ ਵਾਸਤੇ ਤੁਸੀਂ ਟਾਈਮ ਕੱਢਿਆ। ਸੋ ਜਿਵੇਂ ਕਿ ajnala ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ ਕਿ ਜਦੋਂ ਬਾਈ ਦੀ ਇਲੈਕਸ਼ਨ ਹੋਈ ਔਰ ਬਾਨਵੇਂ ਐਮਐਲਏ ਜਿੱਤ ਕੇ ਗਏ ਔਰ ਸਾਡੇ ਜਿਹੜੇ ਅਠਾਰਾਂ ਸਾਡੇ ਐਮਐਲਏ ਬਣੇ, ਔਰ ਵਰਕਰ ਦੇ ਵਿੱਚ ਇੱਕ ਡੀਮੋਰਲਾਈਜੇਸ਼ਨ ਦੀ ਜਿਹੜੀ ਸਿਚੁਏਸ਼ਨ ਜਿਹੜੀ ਸੀਗੀ, ਹਰ ਵਰਕਰ ਹਰ ਪੱਧਰ ਦੇ ਉੱਤੇ ਥੋੜ੍ਹੀ ਜਿਹੀ ਇੱਕ ਹੋਈ ਵੀ ਯਾਰ ਹੁਣ ਕੀ ਬਣੂਗਾ, ਪੰਜਾਂ ਸਾਲਾਂ ਦਾ ਟਾਈਮ ਆ, ਇਹ ਇੱਕ ਬਦਲਾਵ ਨੂੰ ਇੱਕ ਚੀਜ਼ ਲੈ ਕੇ ਜਿਹੜੀ ਆ ਲੋਕ ਤੁਰੇ ਆ, ਕਿੱਧਰ ਨੂੰ ਗੱਲ ਜਾਊਗੀ। ਸੋ ਹਾਈ ਕਮਾਂਡ ਨੇ, ਅਸੀਂ ਧੰਨਵਾਦ ਕਰਦੇ ਉਹਨਾਂ ਦਾ ਜਿਨ੍ਹਾਂ ਨੇ ਬੜਾ ਸਾਨੂੰ ਜੁਝਾਰੂ ਪ੍ਰਧਾਨ ਦੇ ਰੂਪ ਦੇ ਵਿੱਚ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਦਿੱਤਾ, ਔਰ ਬੜੇ ਹੀ ਤਜਰਬੇਕਾਰ, ਜਿਨ੍ਹਾਂ ਲੰਮਾ ਸਮਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਹਿਮ ਭੂਮਿਕਾ, ਅਹਿਮ ਪੋਸਟਾਂ ਤੇ ਰਹੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਐਲਓਪੀ ਦੀ ਜ਼ਿੰਮੇਵਾਰੀ ਦੇ ਕੇ ਭੇਜੀ। ਔਰ ਲਗਾਤਾਰ ਦੋ ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਇੱਕ ਬੂਥ ਲੈਵਲ ਔਰ ਮੰਡਲ ਲੈਵਲ ਤੱਕ ਸਾਡਾ ਸੰਗਠਨ ਜਿਹੜਾ ਵਾ ਇੱਕ ਬਣ ਕੇ ਤਿਆਰ ਹੋ ਚੁੱਕਾ, ਔਰ ਉਹਦੀ ਕੱਲੀ ਕੱਲੀ ਹਰ ਮੈਂਬਰ ਸਾਡੀਆਂ ਜਿਹੜੀਆਂ, ਅ, ਕਿਉਂਕਿ ਦੂਜੇ ਸਾਡੇ ਪਾਰਟੀ ਦੇ ਉਨੱਤੀ ਸਾਡੇ ਜ਼ਿਲ੍ਹੇ ਆ ਔਰ ਤਕਰੀਬਨ ਦੋ ਸੌ ਉਨਾਨਵੇਂ ਬੂਥਾਂ ਦੇ ਉੱਤੇ ਸਾਡੀਆਂ ਕਮੇਟੀਆਂ ਬਣ ਕੇ, ਬੂਥ ਲੈਵਲ ਦੀਆਂ ਕਮੇਟੀਆਂ ਬਣ ਕੇ ਰੈਡੀ ਹੋ ਗਈਆਂ। ਔਰ ਸਾਡੀਆਂ ਇੱਕੀ ਸੌ ਪੰਤਾਲੀ ਜਿਹੜੇ ਸਾਡੇ ਮੰਡਲ ਜਿਹੜੇ ਅਸੀਂ ਬਣਾਏ ਆ, ਤਕਰੀਬਨ ਜਿਵੇਂ ajnala ਸਾਹਿਬ ਨੇ ਦੱਸਿਆ ਵੀ ਪਿੰਡ ਵੱਡੇ ਆ ਜਾਂ ਛੋਟੇ ਆ, ਉਸ ਹਿਸਾਬ ਨਾਲ ਉਹਨਾਂ ਦੀ ਬਣਤਰ ਰੱਖੀ ਵੀ ਮੋਟਾ ਜਿਹਾ ਰੱਖਿਆ ਵੀ ਦਸ ਕੁ ਜ਼ੋਨ, ਦਸ ਕੁ ਮੰਡਲ ਜਿਹੜੇ ਕਿ ਹਲਕੇ 'ਚ ਬਣ ਸਕਣ। ਸੋ ਉਹਨਾਂ ਸਾਰਿਆਂ ਦੀ ਜਿਹੜੀ ਡਾਟਾ ਤਿਆਰ ਕਰਕੇ ਸਾਰੇ ਜਿਵੇਂ ajnala ਸਾਹਿਬ ਔਰ ਇੱਥੇ ਅਸ਼ਵਨੀ ਜੀ ਨੇ ਕੀਤੀ ਔਰ ਸਾਰੇ ਪੰਜਾਬ ਦੇ ਪ੍ਰਧਾਨਾਂ ਨੇ ਔਰ ਹਲਕਾ ਇੰਚਾਰਜਿਸ ਔਰ ਸਮੁੱਚੀ ਕਾਂਗਰਸ ਦੀ ਟੀਮ ਨੇ ਰਲ ਕੇ ਦਿਨ ਰਾਤ ਇੱਕ ਕਰਕੇ ਤਕਰੀਬਨ ਚੌਵੀ ਹਜ਼ਾਰ ਪੰਜ ਸੌ ਸੱਤਰ ਸਾਡੇ ਮੈਂਬਰ ਜਿਹੜੇ ਆ ਉਹ ਹੋਣਹਾਰ ਜਿਹੜੇ ਜਿਨ੍ਹਾਂ ਨੇ ਆਉਣ ਵਾਲੀ ਅਗਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਉਣੀ ਆ ਔਰ ਕਾਂਗਰਸ ਦੇ ਉਮੀਦਵਾਰਾਂ ਵਾਸਤੇ ਜਿਹੜੀ ਲੜਾਈ ਲੜਨੀ ਆ, ਉਹ ਇੱਕ ਇੱਕ ਟੀਮ ਤਿਆਰ ਕੀਤੀ। ਸੋ ਇਹ ਸਾਰੀ ਵੈਰੀ ਸਾਰਾ ਕਰਨ ਤੋਂ ਬਾਅਦ ਅ, ਖੜਗੇ ਸਾਹਿਬ ਦੀ ਜਿਹੜੀ ਇਹ ਮਨਸ਼ਾ ਸੀ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਪੰਜਾਬ ਹੀ ਇੱਕ ਸੂਬਾ ਵਾ ਜਿੱਥੇ ਇਸ ਪੱਧਰ ਦੇ ਉੱਤੇ, ਕਿਉਂਕਿ ਦੋ ਸਾਲ ਦੀ ਲਗਾਤਾਰ ਮਿਹਨਤ ਤੋਂ ਬਾਅਦ ਇਸ ਪੱਧਰ ਦੇ ਉੱਤੇ ਜਿਹੜੀ ਆ ਉਹ ਕਾਂਗਰਸ ਦਾ ਜਿਹੜਾ ਇਹ ਸਿਸਟਮ ਸਾਰਾ ਜਿਹੜਾ ਤਿਆਰ ਹੋਇਆ, ਔਰ ਉਹਦੇ ਵਾਸਤੇ ਆਉਂਦੇ ਐਤਵਾਰ ਨੂੰ ਗਿਆਰਾਂ ਤਰੀਕ ਨੂੰ ਸਮਰਾਲੇ ਦੇ ਵਿੱਚ ਉਹਨਾਂ ਨੇ, ਇਹ ਕੋਈ ਰੈਲੀ ਨਹੀਂ ਹੈਗੀ ਜਿਵੇਂ ਆਪਾਂ ਸੋਚਦੇ ਪਏ ਆਪਾਂ ਰੈਲੀ ਕਰਨੀ, ਰੈਲੀਆਂ 'ਚ ਬੰਦਾ ਲੱਖ ਇਕੱਠਾ ਹੋ ਜਾਂਦਾ, ਪੰਜਾਹ ਹਜ਼ਾਰ ਇਕੱਠਾ ਹੋ ਜਾਂਦਾ, ਦੋ ਲੱਖ ਇਕੱਠੇ ਹੋ ਜਾਂਦਾ, ਹਰ ਪਾਰਟੀਆਂ ਆਪਦਾ ਕੰਮ ਕਰਦੀਆਂ ਰਹਿੰਦੀਆਂ। ਇਹ ਪਹਿਲੀ ਕਨਵੈਨਸ਼ਨ ਹੋਣ ਜਾ ਰਹੀ ਆ ਜਿਹੜੇ ਸਾਡੇ ਇੱਕ ਅ, ਪੰਜਾਬ ਪ੍ਰਦੇਸ਼ ਕਾਂਗਰਸ ਕਮਾ- ਕਮੇਟੀ ਦੇ ਆਫਿਸ ਬੇਅਰਰਸ ਆ, ਜਿਹਦੇ 'ਚ ਮੈਂ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਵੀ ਜ਼ਿਲ੍ਹਾ ਪ੍ਰਧਾਨ ਆ ਗਏ, ਜ਼ਿਲ੍ਹੇ ਦੀਆਂ ਕਮੇਟੀਆਂ ਆ ਗਈਆਂ, ਬਲਾਕ ਪ੍ਰਧਾਨ ਆ ਗਏ, ਬਲਾਕ ਦੀਆਂ ਕਮੇਟੀਆਂ ਆ ਗਈਆਂ, ਮੰਡਲ ਪ੍ਰਧਾਨ ਆ ਗਏ ਤੇ ਮੰਡਲ ਦੀਆਂ ਕਮੇਟੀਆਂ ਆ ਗਈਆਂ। ਸੋ ਇੱਕ ਕਨਵੈਨਸ਼ਨ ਦੇ ਰੂਪ ਦੇ ਵਿੱਚ ਇੱਕ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ, ਜਿਹਦੇ ਨਾਲ ਇੱਕ ਸਿੱਧਾ ਸੰਪਰਕ, ਕਿਉਂਕਿ ਤੁਸੀਂ ਜਾਣਦੇ ਹੀ ਹਮੇਸ਼ਾ ਹੀ ਜਿਹੋ ਜਿਹਾ ਮਾਹੌਲ ਪੂਰੇ ਦੇਸ਼ 'ਚ ਬਣਿਆ, ਜਿਹੜਾ ਇੱਕ ਸੋਸ਼ਲ ਮੀਡੀਆ ਜਾਂ ਤੁਹਾਡੇ ਰਾਹੀਂ ਜਿਹੜੀ ਆਪਾਂ ਗੱਲ ਜਿਹੜੀ ਆ ਉਹ ਪਹੁੰਚਾ ਸਕਦੇ ਹਾਂ। ਔਰ ਪਾਰਟੀ ਦੇ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਖੜਗੇ ਸਾਹਿਬ ਔਰ ਸਾਡੇ ਸਤਿਕਾਰਯੋਗ ਸੀਨੀਅਰ ਲੀਡਰ ਰਾਹੁਲ ਜੀ, ਪ੍ਰਿਯੰਕਾ ਜੀ ਔਰ ਸੋਨੀਆ ਗਾਂਧੀ ਜੀ ਦੀ ਜੋ ਸੋਚ ਆ, ਉਹ ਇੱਕ ਬੂਥ ਲੈਵਲ ਤੱਕ, ਇੱਕ ਪਿੰਡ ਦਾ ਜਿਹੜਾ ਬੂਥ ਹੈ, ਚਾਹੇ ਉਹ ਕਿਸੇ ਪਿੰਡ ਦਾ ਵੀ, ਚਾਹੇ ਮੇਰੇ ਹਲਕੇ ਖੇਮਕਰਨ ਦਾ ਵਾ, ਚਾਹੇ ਇੱਥੇ ਇਹਨਾਂ ਦੇ ਕਿਸੇ ਅਸ਼ਵਨੀ ਜੀ ਦੇ ਹਲਕੇ ਦਾ ਵਾ, ਚਾਹੇ ਸਾਡੇ ਕਾਹਲੋਂ ਸਾਹਿਬ ਆਏ, ਉਹ ਜਿਹੜਾ ਸਾਡਾ ਪ੍ਰਧਾਨ ਆ ਉਹਨੂੰ ਪੂਰੀ ਇਨਫੋਰਮੇਸ਼ਨ, ਉਹਨੂੰ ਕਿਸ ਤਰੀਕੇ ਦੇ ਨਾਲ ਟੈਕਲ ਕਰਨਾ, ਕਿਉਂਕਿ ਹਰ ਵਾਰੀ ਇੱਕ ਵਾਰੀ ਪਾਰਲੀਮੈਂਟ ਇਲੈਕਸ਼ਨ ਲੜੋ ਜਾਂ ਵਿਧਾਨ ਸਭਾ ਲੜੋ, ਅਗਲੀ ਵਾਰੀ ਇਲੈਕਸ਼ਨ ਲੜਨ ਦੇ ਤਰੀਕੇ ਬਦਲੇ ਹੁੰਦੇ। ਕਦੀ ਮੀਡੀਆ ਦਾ ਰੋਲ ਆ ਜਾਂਦਾ, ਕਦੀ ਸੋਸ਼ਲ ਮੀਡੀਆ ਦਾ ਰੋਲ ਆ ਜਾਂਦਾ, ਕਦੀ ਕੋਈ ਇਸ਼ੂਜ਼ ਹੁੰਦੇ, ਕਦੀ ਕੋਈ ਮੁੱਦੇ ਹੁੰਦੇ। ਸੋ ਇੱਕ ਪਿੰਡ ਦੇ ਵਿੱਚ ਬੈਠਾ ਜਿਹੜਾ ਸਾਡਾ ਪ੍ਰਧਾਨ ਆ ਔਰ ਪੂਰੇ ਹਿੰਦੁਸਤਾਨ ਦਾ ਸਾਡਾ ਜਿਹੜਾ ਪ੍ਰਧਾਨ ਖੜਗੇ ਸਾਹਿਬ ਆ, ਉਹਨਾਂ ਦਾ ਇੱਕ ਇੱਕ ਤਾਲਮੇਲ ਦੇ ਤਰੀਕੇ ਨਾਲ ਇਹ ਜਿਹੜਾ ਇਹ ਸਿਸਟਮ ਬਣਨ ਜਾ ਰਿਹਾ ਕਿ ਕੋਈ ਵੀ ਪਾਰਟੀ ਹਾਈ ਕਮਾਂਡ ਦੀ ਜਿਹੜੀ ਗੱਲ ਹੈ ਉਹ ਸਿੱਧੀ ਪਿੰਡ ਦੇ ਵਿੱਚ ਬੈਠੇ ਸਾਡੇ ਪ੍ਰਧਾਨ ਕੋਲ ਉਹਦੀ ਇਨਫੋਰਮੇਸ਼ਨ, ਕੀ ਪਾਰਟੀ ਕਰਨ ਜਾ ਰਹੀ ਹੈ, ਕੀ ਪਾਰਟੀ ਦੇ ਮੁੱਦੇ ਆ, ਦੇਸ਼ ਕਿੱਧਰ ਨੂੰ ਜਾ ਰਿਹਾ, ਕਾਂਗਰਸ ਦੀ ਸੋਚ ਕੀ ਆ, ਕਾਂਗਰਸ ਦਾ ਪੁਰਾਣਾ ਇਤਿਹਾਸ ਕਿੱਧਰ ਨੂੰ ਉਹ ਕਰਨਾ ਸਾਡੇ ਅਗਲੇ ਨੌਜਵਾਨਾਂ ਵਾਸਤੇ, ਕਿਉਂਕਿ ਹਰ ਵਾਰੀ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਫਸਟ ਟਾਈਮ ਵੋਟਰਸ ਬਣਦੇ ਔਰ ਜਿਹੜੇ ਨੌਜਵਾਨ ਵੋਟਰ ਆ ਉਹ ਤੁਹਾਨੂੰ ਪਤਾ ਹੀ ਹੈ ਵੀ ਹਮੇਸ਼ਾ ਥੋੜ੍ਹਾ ਅਗਰੈਸਿਵਲੀ ਪਾਰਟੀਸਪੇਟ ਕਰਦੇ ਹਰ ਕੰਮ ਦੇ ਵਿੱਚ। ਸੋ ਉਹਨਾਂ ਨੂੰ ਲਾਮਬੰਦ ਕਰਨਾ, ਉਹਨਾਂ ਨੂੰ ਹੋਰ ਜਾਗਰੂਕ ਕਰਨਾ ਆਪਦੇ ਪਿਛੋਕੜ ਬਾਰੇ ਦੱਸ ਕੇ, ਔਰ ਜਿਸ ਤਰੀਕੇ ਦੇ ਨਾਲ ਕਾਂਗਰਸ ਨੇ ਹਮੇਸ਼ਾ ਹੀ ਇੱਕ ਭਾਈਚਾਰੇ ਦੇ ਰੂਪ ਦੇ ਵਿੱਚ ਪਿੰਡਾਂ ਦੇ ਵਿੱਚ ਔਰ ਚਾਹੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇੱਕ ਸਭ ਨੂੰ ਨਾਲ ਲੈ ਕੇ ਤੁਰਨ ਦੀ ਪਰੰਪਰਾ ਰੱਖੀ ਆ, ਉਹਨੂੰ ਕਾਇਮ ਕਰਦੇ ਹੋਏ ਇਹ ਜਿਹੜਾ ਇਹ ਪ੍ਰੋਗਰਾਮ ਅਸੀਂ ਲਿਖਿਆ ਵੀ ਸਾਡੀ ਜਿਹੜੀ ਪਾਰਟੀ ਆ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਵਾ ਉਹ ਜਿੱਤ ਕੇ ਤੇ ਅਸੀਂ ਆਪਦੀਆਂ ਕਾਂਗਰਸ ਦੀ ਹਾਈ ਕਮਾਂਡ ਦੀ ਝੋਲੀ 'ਚ ਪਾਈਏ।
ਜਿੰਨੀ ਬਰੀਕੀ 'ਚ ਹੁਣ ਵਰਕਰ ਬਾਰੇ ਸੋਚਿਆ ਜਾ ਰਿਹਾ, ਲੱਗਦਾ ਨਹੀਂ ਕਿ ਪਹਿਲੇ ਸਾਡਾ ਪਹਿਲੇ ਰਿਹਾ ਹੋਏਗਾ ਕਿ ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਤੇ ਪਰ ਜਦੋਂ ਵਰਕ ਜਿੱਤ ਜਾਂਦੇ ਆ ਫਿਰ ਵਰਕਰ ਵੱਲ ਧਿਆਨ ਨਹੀਂ ਹੁੰਦਾ, ਇਗਨੋਰ ਕੀਤਾ ਜਾਂਦਾ ਤੇ ਵਰਕਰ ਵੀ ਡਿਮੋਰਲਾਈਜ਼ ਹੁੰਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹੋ ਹੀ ਚਿੰਤਾ ਜਿਹੜੀ ਸੀਗੀ ਸਾਨੂੰ ਬਾਈ ਦੀਆਂ ਚੋਣਾਂ ਤੋਂ ਬਾਅਦ ਮਿਲੀ, ਕਿਉਂਕਿ ਵਰਕਰ ਜਦੋਂ ਅਣਗੌਲਿਆ ਗਿਆ ਉਦੋਂ ਹਮੇਸ਼ਾ ਹੀ ਨੁਕਸਾਨ ਹੋਇਆ। ਜਦੋਂ ਦੋ ਇਲੈਕਸ਼ਨਾਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ ਔਰ ਸਤਾਰਾਂ 'ਚ ਇਲੈਕਸ਼ਨ ਲੜਨ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਯਾਦ ਹੋਣਾ, ਪਾਰਟੀ ਨੇ ਬੜੇ ਇਹੋ ਜਿਹੇ ਪ੍ਰੋਗਰਾਮ ਲਿਖੇ ਸੀ ਔਰ ਉਹ 'ਚ ਮੇਨ ਇੱਕ ਪ੍ਰੋਗਰਾਮ ਸੀ ਵੀ ਜਿਹੜੇ ਵੀ ਬੰਦੇ, ਮੰਨ ਲਓ ਅਸੀਂ ਤਿੰਨ ਚਾਰ ਪੰਜ ਜਣੇ ਆ, ਅਸੀਂ ਕਿਸੇ ਹਲਕੇ ਤੋਂ ਟਿਕਟ ਮੰਗਦੇ ਹਾਂ, ਹਾਈ ਕਮਾਂਡ ਨੇ ਫੈਸਲਾ ਲਿਆ ਸੀ ਵੀ ਜਿਹਨੂੰ ਟਿਕਟ ਮਿਲ ਜੂਗੀ, ਜਿੱਤ ਹਾਰ ਉਹਦੀ ਕਿਸਮਤ 'ਚ ਹੈ, ਬਾਕੀ ਚੌਂ ਪੰਜਾਂ ਨੂੰ ਪਾਰਟੀ ਵੱਲੋਂ ਸਰਕਾਰ ਜੇ ਬਣਦੀ ਉਹ ਐਡਜਸਟ ਕੀਤਾ ਜਾਊਗਾ, ਜਿਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਚੇਅਰਮੈਨ, ਉਪ ਚੇਅਰਮੈਨ, ਡਾਇਰੈਕਟਰ, ਵੱਖਰੀਆਂ ਵੱਖਰੀਆਂ ਪੋਸਟਾਂ ਤੇ ਸਰਕਾਰ ਨੇ ਦਿੱਤੀਆਂ ਔਰ ਉਸ ਚੀਜ਼ ਨੂੰ ਲੈ ਕੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਰਿਹਾ। ਔਰ ਪਿਛਲੀ ਵਾਰੀ ਜਦੋਂ ਸਤਾਰਾਂ ਦੀਆਂ ਚੋਣਾਂ ਸੀ, ਇਸ ਤੋਂ ਪਹਿਲੋਂ ਹਰ ਬੰਦੇ ਨੇ ਤਨੋਂ ਮਨੋਂ ਤੇ ਧਨੋਂ ਜਿੰਨੇ ਵੀ ਉਹਦੀ ਸੀਗੀ ਕਾਬਲੀਅਤ, ਉਹਦੇ ਹਿਸਾਬ ਨਾਲ ਉਹਨੇ ਆਪਦਾ ਇਲੈਕਸ਼ਨ 'ਚ ਪਾਰਟੀ ਦਾ ਸਾਥ ਤੇ ਸਹਿਯੋਗ ਦਿੱਤਾ। ਸੋ ਇਸ ਵਾਰੀ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਜਿਹੜੀਆਂ ਤੁਸੀਂ ਕਰ ਰਹੇ ਹੋ, ਵਰਕਰ ਤੋਂ ਬਗੈਰ ਤੇ ਕੁਝ ਨਹੀਂ ਹੈਗਾ। ਜੇ ਵਰਕਰ ਹੀ ਨਹੀਂ ਹੈਗਾ ਤੇ ਫਿਰ ਪਾਰਟੀ ਵੀ ਕਾਹਦੀ ਹੈਗੀ?
ਭੁੱਲਰ ਸਾਹਿਬ, ਪਿੰਡਾਂ ਦੇ ਵਿੱਚ
ਕਿਹੜੇ ਮੁੱਦਿਆਂ ਤੇ ਜੀ, ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜਨ ਜਾ ਰਹੇ ਹੋ ਜੀ?
ਦੇਖੋ, ਸਭ ਤੋਂ ਵੱਡਾ ਮੁੱਦਾ ਹਰ ਸੂਬੇ ਦਾ ਵੱਖਰਾ ਵਾ, ਕਿਉਂਕਿ ਹਿੰਦੁਸਤਾਨ ਦੀ ਇਲੈਕਸ਼ਨ ਹੋਣ ਜਾ ਰਹੀ। ਪੰਜਾਬ ਦੇ ਵਿੱਚ ਜਿਵੇਂ ਤੁਸੀਂ ਲਾ ਲਓ ਡਰੱਗਸ ਤੇ ਹੈਗਾ ਹੀ ਹੈਗਾ, ਲਾਅ ਐਂਡ ਆਰਡਰ the Ki situation ਬਣੀ ਅੱਜ, ਚਾਹੇ ਉਹ ਕੋਈ, ਚਾਹੇ ਅੰਮ੍ਰਿਤਸਰ ਜ਼ਿਲ੍ਹਾ ਵਾ, ਚਾਹੇ ਲੁਧਿਆਣਾ ਵਾ, ਪਟਿਆਲਾ ਵਾ, ਵਾਰਦਾਤਾਂ ਇੰਨੀਆਂ ਬਣੀਆਂ ਪਈਆਂ ਵੀ ਅੱਜ ਜਿਨ੍ਹਾਂ ਤੋਂ ਲੋਕ ਸੁਰੱਖਿਅਤ ਸਮਝਦੇ ਵੀ ਸਾਨੂੰ ਪੁਲਿਸ ਵਾਲਿਆਂ ਤੋਂ ਸਾਨੂੰ ਜੇ ਕੋਈ ਹੈਗੀ ਆ ਤੇ ਇਹ ਸਾਨੂੰ ਸੁਰੱਖਿਅਤ ਮਿਲ ਸਕਦੀ ਆ, ਅੱਜ ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ।
ਭੁੱਲਰ ਸਾਹਿਬ, ਬਣਾਏ ਗਏ ਜਿਹੜੇ ਮੰਡਲ ਪ੍ਰਧਾਨ ਨੇ ਪਿੰਡਾਂ ਦੇ ਬਣਾਏ ਗਏ ਮੰਡਲ ਪ੍ਰਧਾਨ, ਉਹ ਉਹ ਤੁਸੀਂ ਭਾਈ ਨੂੰ ਦੱਸਿਆ ਕਿ ਪੰਦਰਾਂ ਤੋਂ ਵੀਹ ਅਹ, ਜਿਹੜੇ ਪਿੰਡ ਹੈ ਉਹਨਾਂ ਦੇ ਅੰਦਰ ਅੰਦਰਾਂ ਵੀ ਸ਼ਹਿਰ ਦੇ ਵਿੱਚ ਜਿਹੜਾ ਮੰਡਲ ਪ੍ਰਧਾਨ ਹੈ, ਉਹਦੇ ਅੰਦਰ ਕਿਹੜਾ
ਗੈਂਗਸਟਰਵਾਦ ਇੰਨਾ ਸਾਡਾ ਵਧਿਆ ਪਿਆ ਵਾ।
ਫਾਰਮੇਸ਼ਨ, ਮੰਡਲ ਦੀ ਫਾਰਮੇਸ਼ਨ ਕੀ ਹੈ?
ਇਲਾਕਾ ਹੈ?
ਮਿਨੀਮਮ ਇੱਕ ਕੰਸਟੀਚੁਐਂਸੀ ਚ ਕਿੰਨੇ ਮੰਡਲ ਪ੍ਰਧਾਨ
ਮਨ
ਕਿੰਨੇ ਮੰਡਲ?
ਹੋਣ, ਕੁਛ ਇਸ ਤਰ੍ਹਾਂ
ਮਨ ਬੂਥ ਵਾਈਜ਼ ਵੀਹ ਬੂਥ।
ਬੂਥ ਬੂਥ ਵੀਹ ਬੂਥਾਂ ਦਾ ਇੱਕ ਮੰਡਲ ਪ੍ਰਧਾਨ ਜੀ, ਵੀਹ ਬੂਥਾਂ ਬੂਥਾਂ ਦਾ
ਜਿਹੜਾ ਮੰਡਲ ਬਣਾ ਰਹੇ ਆ ਨਾ,
ਮੈਂ ਮੈਂ
ਇੱਕ
ਵੀਹ ਬੂਥਾਂ ਤੇ ਇੱਕ ਮੰਡਲ।
ਹਾਂ,
ਇੱਕ ਮੰਡਲ ਪ੍ਰਧਾਨ,
ਓਕੇ
ਮੰਨ ਲਓ ਇੱਕ ਪਿੰਡ ਆ ਸਾਡਾ, ਉਹ 'ਚ ਅੱਠ ਬੂਥ ਆ ਜਾਂ ਦੋ ਤਿੰਨ ਪਿੰਡਾਂ ਨੂੰ ਰਲਾ ਕੇ ਵੀ ਇੱਕ ਬੂਥ ਆ, ਵੀ ਵੀਹ ਬੂਥਾਂ ਦਾ ਮਤਲਬ ਵੀ ਵੀਹ ਹਜ਼ਾਰ ਵੋਟ ਹੋ ਗਈ ਨਾ,
ਜੀ ਜੀ।
ਇੱਕ ਮੰਡਲ।
ਅਠਾਰਾਂ ਹੋ ਗਈ, ਵੀਹ ਹੋ ਗਈ, ਬਾਈ ਹੋ ਗਈ। ਵੀਹ ਬੂਥਾਂ ਦੇ ਬੂਥਾਂ ਦੇ ਉੱਤੇ ਵੀਹ ਹਜ਼ਾਰ ਵੋਟ ਦੇ ਅੰਦਰ ਬਾਹਰ, ਕਿਉਂਕਿ ਹਜ਼ਾਰ ਤੋਂ ਥੱਲੇ ਕੀ ਤਕਰੀਬਨ ਵੋਟਾਂ ਵਾ, ਕੁਛ ਬੂਥ ਤੇ ਵੋਟਾਂ ਵੱਧ ਹੁੰਦੀਆਂ, ਸੋ ਵੀਹ ਹਜ਼ਾਰ ਦੇ ਉੱਤੇ ਇੱਕ ਸਾਡਾ ਮੰਡਲ ਪ੍ਰਧਾਨ ਜਿਹੜਾ ਵਾ ਉਹ ਕੰਮ ਕਰੂਗਾ।
ਸੋ ਜਿਹੜੀ ਜਿਹੜਾ ਕਨਵੈਨਸ਼ਨ ਹੋਣ ਜਾ ਰਹੀ ਆ, ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਕਿੰਨੇ ਐਕਸਪੈਕਟਡ ਨੇ, ਕਿੰਨੀਆਂ ਕਮੇਟੀਆਂ ਬਣੀਆਂ ਔਰ ਤਿਆਰੀ ਕੀ ਹੈ?
ਉਹਦੇ ਅੱਗੇ ਫਿਰ ਅੰਮ੍ਰਿਤਸਰ ਵੇਖੋ ਸਾਰੇ ਹੀ ਸਾਡੇ ਹਲਕਾ ਇੰਚਾਰਜ ਸਾਹਿਬਾਨ, ਜਿਵੇਂ ਸਾਡੇ ਪ੍ਰਧਾਨ ਜੀ ਵੀ ਆ, ਪਰ ajnala ਹਲਕਾ ਵੇਖਦੇ ਸਾਰੀਆਂ ਸੀਟਾਂ ਦੇ ਉੱਤੇ ਸਾਡੇ ਜਿਹੜੇ ਆ ਹਲਕਾ ਇੰਚਾਰਜ ਸਾਹਿਬਾਨ ਹੈਗੇ ਆ ਔਰ ਉਹਨਾਂ ਨੇ ਸਾਰੀਆਂ ਆਪਣੀਆਂ ਕਮੇਟੀਆਂ ਬਣਾ ਕੇ ਅੱਜ ਤੋਂ ਕਿਸੇ ਨੇ ਤਿੰਨ ਮਹੀਨੇ ਪਹਿਲੋਂ ਦੇ ਦਿੱਤੀਆਂ, ਕਿਸੇ ਨੇ ਚਾਰ ਮਹੀਨੇ ਪਹਿਲੋਂ ਦਿੱਤੀਆਂ, ਉਹ ਪੀਸੀਸੀ ਆਫਿਸ ਵਿੱਚ ਪਹੁੰਚੀਆਂ ਹੋਈਆਂ। ਔਰ ਟੀਮਾਂ ਦਿੱਲੀ ਤੋਂ ਵੀ ਸਾਡੀਆਂ ਜਿਹੜੀਆਂ ਏ ਆਈ ਸੀ ਸੀ ਤੋਂ ਵੀ, ਜਿਵੇਂ ਮੇਰੀ ਵੀ ਡਿਊਟੀ ਏ ਆਈ ਸੀ ਸੀ ਵੱਲੋਂ ਲੱਗੀ ਔਰ ਹੋਰ ਅਗਲੇ ਲੈਵਲ ਤੇ ਵਿਧਾਨ ਸਭਾ ਦੇ ਵਿੱਚ ਵੀ ਲੱਗੀਆਂ, ਵੀ ਤਾਂ ਜੋ ਹਰ ਪਿੰਡ ਦੇ ਵਿੱਚੋਂ ਹਰ ਬੂਥ ਤੋਂ ਜਿਹੜਾ ਵਾ ਉਹ ਸਾਡਾ ਜਿਹੜਾ ਅਹੁਦੇਦਾਰ ਆ ਉਹ ਉੱਥੇ ਆਪਣਾ ਪਾਰਟੀਸਪੇਟ ਕਰੇ।
ਜੀ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.